ਸਾਰੇ ਭਰਾ ਬਾਰ-ਬਾਰ ਕਮੈਂਟ ਕਰ ਰਹੇ ਸੀ, ਬਾਈ ਯਾਰ ਵੀ ਤੁਸੀਂ ਗੋਭੀ ਕਾਹਤੋਂ ਨਹੀਂ ਲਾ ਰਹੇ, ਅਸੀਂ ਗੋਭੀ ਦੀਆਂ ਗਾਹਾਂ ਵੀਡੀਓ ਦੇਖਣੀਆਂ ਨੇ। ਬਾਈ ਗੋਭੀ ਤੇ ਸਾਡਾ ਵੀ ਜੀ ਕਰ ਰਿਹਾ ਵੀ ਗੋਭੀ ਲਾ ਦਈਏ, ਪੌਦ ਵੀ ਮੇਰੀ ਤਿਆਰ ਹੋਈ ਖੜ੍ਹੀ ਆ, 5-4 ਦਿਨ ਪੌਦ ਸਮਾਂ ਦੀ ਹੁਣ ਲੇਟ ਹੁੰਦੀ ਜਾ ਰਹੀ ਆ, 5 ਦਿਨ ਤਾਂ ਪਹਿਲਾਂ ਹੀ ਲੇਟ ਹੋ ਗਈ ਪੌਦ ਲਾਉਣ ਤੋਂ। ਤੇ ਕਰੀਏ ਕੀ ਬਈ, ਕੱਲ੍ਹ ਚੌਥੀ ਵਾਰੀ ਵਾਹਣ ਵਾਹ ਕੇ ਤਿਆਰ ਕੀਤਾ ਸੀ ਤੇ ਮੀਂਹ ਫੇਰ ਪੈ ਗਿਆ, ਵਾਹਣ ਗਿੱਲਾ ਕਰਤਾ। ਵਾਹਣ ਗਿੱਲਾ ਜਦੋਂ ਹੋ ਜੇ ਬਾਈ, ਫੇਰ ਇਹਦੇ 'ਚ ਗੋਭੀ ਲਾਏ ਦਾ ਕੋਈ ਦਮ ਵੀ ਨਹੀਂ ਰਹਿੰਦਾ, ਕਿਉਂਕਿ ਗੋਭੀ ਨੂੰ ਗਾਹਾਂ ਫਿਰ ਸੁੱਕਣ ਦੀ, ਡੰਪਿੰਗ ਦੀ ਸਮੱਸਿਆ ਬਹੁਤ ਜ਼ਿਆਦਾ ਹੱਦ ਤੱਕ ਆਉਂਦੀ ਹੈਗੀ। ਗੋਭੀ ਲਾਉਣ ਨੂੰ ਸਾਡਾ ਵੀ ਬਹੁਤ ਦਿਲ ਕਰ ਰਿਹਾ। ਜਿਹੜੇ ਭਰਾ ਗੋਭੀ ਲਾ ਵੀ ਰਹੇ ਆ, ਕਾਹਲੀ ਨਾ ਕਰਿਓ। ਜੇ ਤੁਸੀਂ ਕਾਹਲੀ ਕਰੋਗੇ ਤਾਂ ਤੁਸੀਂ ਗੋਭੀ ਚੱਲਦੀ ਨਹੀਂ ਹੈਗੀ।
ਗਿੱਲੇ ਵਾਹਣ 'ਚ ਨਾ ਲਾਇਓ ਬਾਈ।
ਹਾਂ, ਪਾਉਣ ਨੂੰ ਅਸੀਂ ਇਹਦੇ 'ਚ ਵੱਟਾਂ ਪੈ ਸਕਦੀਆਂ ਨੇ, ਕੋਈ ਗੱਲ ਨਹੀਂ, ਪਰ ਅਸੀਂ ਪਾਉਂਦੇ ਨਹੀਂ ਹੈਗੇ ਵੀ 2 ਦਿਨ ਹੁਣ ਇਹਨੂੰ ਪੂਰੀ ਫੇਰ ਦੁਬਾਰੇ ਧੁੱਪ ਲਵਾਵਾਂਗੇ। ਜੇ ਲੱਗੂ ਕੋਈ ਗੱਲ ਨਹੀਂ, ਭਾਵੇਂ 5 ਦਿਨ ਲੇਟ ਹੋ ਜਾਏ, ਭਾਵੇਂ 10 ਦਿਨ ਲੇਟ ਹੋ ਜਾਏ, ਪਰ ਤੁਸੀਂ ਤਾਂ ਜਿਹੜੇ ਭਰਾ ਨੇ ਮੁੱਲ ਫੱਕ ਲੈ ਕੇ ਲਾਉਣੀ ਆ, ਕੋਈ ਚੱਕਰ ਨਹੀਂ, ਤੁਹਾਡੀ ਭਾਵੇਂ 10 ਦਿਨ ਵੀ ਲੇਟ ਹੋ ਜੂ ਤਾਂ ਵੀ ਕੋਈ ਚੱਕਰ ਨਹੀਂ, ਇਹ ਉਨੀ ਛੇਤੀ ਤਿਆਰ ਹੋ ਜੂ। ਪਰ ਜੇ ਤੁਸੀਂ ਗਿੱਲੇ ਵਾਹਣ ਦੇ ਵਿੱਚ ਗੋਭੀ ਲਾਤੀ, ਇਹ ਮੇਰੀ ਗਾਰੰਟੀ ਆ ਵੀ ਗੋਭੀ ਹੁੰਦੀ ਨਹੀਂ ਹੈਗੀ। ਅੱਧੀ ਤੋਂ ਜ਼ਿਆਦਾ ਗੋਭੀ ਤਾਂ ਊਂ ਹੀ ਉੱਡ ਜੂ ਪਹਿਲੀ ਵਾਰ 'ਚ ਹੀ, ਤੇ ਜਿਹੜੀ ਦੂਜੀ ਗੋਭੀ ਹੋਈ ਉਹ ਛੇਤੀ ਛੇਤੀ ਉੱਠਣੀ ਨਹੀਂ, ਉਹਨੇ ਗਰੋਥ ਨਹੀਂ ਕਰਨੀ। ਜਿੰਨੀ ਇਹ ਗੋਭੀ ਨੂੰ ਸੁੱਕੇ ਵਾਹਣ ਦੇ ਵਿੱਚ ਲੱਗੂਗੀ, ਉਨਾ ਹੀ ਜ਼ਿਆਦਾ ਵਧੀਆ ਰਹੂਗੀ। ਨਹੀਂ ਇਹ 'ਚ ਫੰਗਸ ਬਹੁਤ ਭਰ ਜਾਂਦਾ ਗਾ, ਜਦੋਂ ਆਪਾਂ ਗਿੱਲੇ ਵਾਹਣ ਦੇ ਵਿੱਚ ਵੱਟਾਂ ਪਾ ਦਿੰਦੇ, ਵਾਹਣ ਲਤੜਿਆ ਜਾਂਦਾ ਤੇ ਫੰਗਸ ਬਹੁਤ ਜ਼ਿਆਦਾ ਪੈਂਦਾ ਗਾ। ਤੇ ਕਿਰਪਾ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਕਾਹਲੀ ਨਾ ਕਰੋ, ਕੋਈ ਗੱਲ ਨਹੀਂ। ਇਹ ਨਹੀਂ ਹੁੰਦਾ ਵੀ ਹੁਣ ਜੇ ਕਿਸੇ ਨੇ ਲਾ ਰੱਖੀ ਆ, ਸਾਡੇ ਤੋਂ ਵੀ ਪਹਿਲਾਂ ਲਾ ਰੱਖੀ ਆ ਗੋਭੀ, ਤਾਂ ਇਹ ਨਹੀਂ ਹੈਗਾ ਵੀ ਕਿਸੇ ਨੇ ਲਾਈ ਨਹੀਂ, ਗੋਭੀ ਲਾ ਰੱਖੀ ਆ ਬਹੁਤ ਥਾਵਾਂ ਦੇ ਉੱਤੇ, ਪਰ ਇਹ ਨਹੀਂ ਹੈਗਾ ਵੀ ਉਹ ਸਕਸੈਸਫੁੱਲ ਹੀ ਹੋਣਗੇ ਉਹ 'ਚ ਹਮੇਸ਼ਾ। ਉਹ 'ਚ ਘਾਟੇ ਦਾ ਸੌਦਾ ਵੀ ਉਹ ਬਣ ਸਕਦੀ, ਜਿਵੇਂ ਹੁਣ ਬਾਰਿਸ਼ ਪਈ ਜਾਂਦੀ ਹੈ ਤਾਂ ਗੋਭੀ ਖਰਾਬ ਵੀ ਹੋ ਸਕਦੀ ਹੈ। ਤਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਵੀ ਧਿਆਨ ਰੱਖੋ ਵੀ ਕੁਛ ਨਹੀਂ ਹੁੰਦਾ, ਭਾਵੇਂ 4 ਦਿਨ ਗੋਭੀ ਲੇਟ ਲੱਗ ਜੇ, ਪਰ ਗਿੱਲੇ ਵਾਹਣ 'ਚ ਗੋਭੀ ਨਾ ਲਾਇਓ।
ਸੁਕਾ ਕੇ ਵਾਹਣ ਲਾਇਓ।
ਪੂਰਾ ਸੁਕਾ ਕੇ ਵਾਹਣ, ਫੇਰ ਸੁੱਕੇ ਵਾਹਣ 'ਚ ਵੱਟਾਂ ਪਾਇਓ, ਫੇਰ ਗੋਭੀ ਲਾਏ ਦਾ ਫਾਇਦਾ।
ਵਾਹਣ 'ਚ ਵੱਟਾਂ ਪਾਇਓ।